ਅੱਜ ਮੇਲਾ ਲੱਗਾ ਇੱਥੇ ਤੁਹਾਡਾ।
ਹੂੰ, ਇੰਨੀਆਂ ਗੱਲਾਂ ਕਰ ਲੈਂਦਾ।
Because you are
animals.
hmm
ਤੇ ਕਹਿੰਦਾ ਸੀ ਜਦੋਂ ਤੁਸੀਂ ਸਟੂਡੈਂਟ ਬਣ ਜਾਓਗੇ ਨਾ, ਫਿਰ ਤੁਹਾਨੂੰ ਮੈਂ ਲੈਬ 'ਚ ਲੈ ਕੇ ਜਾਊਂਗਾ।
ਉਹ ਤਾਂ ਮਾਰੂ। ਤੁਸੀਂ ਸਟੂਡੈਂਟ ਨਹੀਂ, ਜਵਾਕ ਆ ਕੱਲ ਦੇ ਜਮਾ।
ਉਹ ਨਹੀਂ, ਉਹ ਕਹਿੰਦੇ ਜਾਨਵਰ ਆ ਤੁਸੀਂ।
animals.
ਓਏ ਭਰਾ, ਜਾਨਵਰ ਬਣ ਗਈ।
ਉਹ ਵਾਲੀ ਗੱਲ ਵੀ ਦੱਸ, ਉਹ ਵਾਲੀ ਗੱਲ ਵੀ ਦੱਸ। ਉਹ ਜਦੋਂ ਸਰ ਵਿੱਚੋਂ ਵਿੱਚ ਇਹਨੂੰ ਟੋਕੀ ਜਾਂਦੇ ਸੀ, ਰੱਬ ਐਦਾ ਸਟਾਪ ਬੱਚਾ ਸਟਾਪ। ਜਦੋਂ ਰੀਡਿੰਗ ਕਰਨ ਲੱਗੇ ਸੀ, ਜਦੋਂ ਰੀਡਿੰਗ ਕਰਦੀ ਸੀ ਮੈਨੂੰ
ਮੈਨੂੰ ਤੁਹਾਡੇ ਕਦੇ ਨਹੀਂ ਟੋਕਿਆ।
ਦੁਬਾਰਾ ਫੇਰ ਕਰੀ।
ਐ ਲਾ ਮੈਂ
ਹੱਸ ਕੇ ਜੇ ਕੀਤਾ ਉਵੇਂ ਕਰ ਪੂਰੇ।
ਕਿਹਦੇ ਚ ਕਾਂਤਾਰਾ ਚ?
ਮਾਸੀ ਤੇ ਮੈਂ ਵੀ ਨਾ ਜੌਨ ਸੀਨਾ ਨਹੀਂ ਕਰਦਾ ਹੁੰਦਾ।
ਹੁਣ ਤੂੰ ਰੈਸਲਿੰਗ ਹੀ ਵੇਖਣ ਲੱਗ ਪਈ ਏ।
ਉਹ ਕੌਣ
ਜੇ ਬਾਕਸਿੰਗ ਕਰਦੇ ਹੁੰਦੇ ਆ,
ਜਿਹੜਾ ਬਾਕਸਿੰਗ ਕਰਦਾ,
ਕੀ ਕਰਦਾ ਹੁੰਦਾ?
ਜੋ ਜਿੱਤੇ ਆਉਂਦੇ ਹੁੰਦੇ ਆ।
ਜਦੋਂ ਕੋਈ ਹਰਾ ਦਿੰਦਾ ਬੰਦੇ ਨੂੰ, ਫੜਦਾ
ਹੂੰ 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 ਹੂੰ
ਕੀ ਹੋ ਗਿਆ ਤੈਨੂੰ?
ਪੋਲੀਓ।
ਕੀ ਹੋ ਗਿਆ ਫਿਰ ਉਹਦੇ ਨਾਲ?
ਹੁਣ ਉਹ ਵੀ ਨਾ ਆਇਆ।
ਆ ਅੱਜ ਮੂਡ ਖੁਸ਼ ਆ, ਅੱਜ ਕਿਸੇ ਨਾਲ ਲੜਨੀ ਤਈ।
ਅੱਜ ਮੈਂ ਨਾ ਸਾਇੰਸ ਬਹੁਤ ਪੜ੍ਹਦੀ।
ਅੱਜ ਇਹ ਸਭ ਤੋਂ ਪਹਿਲਾਂ ਉੱਠ ਕੇ ਤਿਆਰ ਹੋਈ ਹੈ ਨਾ।
ਸਾਇੰਸ ਪੜ੍ਹਦੇ ਪੜ੍ਹਦੇ ਪੋਲੀਓ।
ਅੱਜ ਕਿਸੇ ਨਾਲ ਕੋਈ ਗੁੱਸਾ ਨਹੀਂ ਨਾ ਇਹਦਾ।
ਅੱਜ ਇਹਨੂੰ ਕੋਈ ਗੁੱਸਾ ਨਹੀਂ।
ਪਰ ਏਕਮ ਆ ਗਈ, ਏਕਮ ਨੂੰ ਵੇਖ ਕੇ ਵੇਖੀ।
ਕਿਉਂਕਿ ਅੱਜ ਨਾ ਵੀਹ ਰੁਪਈਏ ਵੀ ਮਿਲਿਆ ਤੇ ਦਸ ਰੁਪਈਏ ਵੀ ਮਿਲਿਆ ਪੈਨ ਲੈਣ ਨੂੰ। ਦੇਖੋ ਜੀ ਕਿੰਨਾ।
ਆ ਏਕਮ ਠੀਕ ਆ ਮਾਹੌਲ ਏਕਮ ਦਾ?
ਹਾਂ ਨਾ, ਉਹਦਾ ਠੀਕ ਨਹੀਂ ਹੁੰਦਾ, ਚੀਕੀ ਜਾਂਦੀ ਰਹਿੰਦੀ ਉਹਦਾ।
ਕੋਈ ਨਹੀਂ,
ਹਰਲੀਨ ਦਾ?
ਅਰੇ ਉਹਦਾ ਠੀਕ ਆ।
ਹਰਲੀਨ ਹਾਏ।
ਅੱਜ ਵੈਨ ਆਉਣ ਤੋਂ ਪਹਿਲਾਂ ਤਿਆਰ ਹੈ ਨਾ ਬੱਬੂ।
ਮਾਹੌਲ ਮੂਲ ਹੈ।
ਚੀਜ਼ ਦਿਖਾਵਾਂ ਇੱਕ ਤੁਹਾਨੂੰ?
ਹਾਂਜੀ ਹਾਂਜੀ, ਪਲੀਜ਼ ਵਿਖਾਓ। ਹੁਣ ਕੋਈ ਟੈਕਨੀਕ ਨਾਲ ਉਹ ਚੱਕ।
ਮੈਂ ਕਿਹਾ ਬੈਗ ਵੀ, ਬੈਗ ਜੇ ਮੈਨੂੰ ਕੋਈ ਸੋਹਣਾ ਜਿਹਾ ਮਿਲ ਗਿਆ, ਮੈਂ ਉਹਨੂੰ ਕਰ ਇਹ ਲੱਗ ਆ ਕਰਕੇ ਦਿਖਾਵਾਂ।
ਨਹੀਂ,
ਪਾ ਸਕਦੇ ਆ ਆਪਾਂ ਬੈਗ 'ਚ ਹੌਲਾ
ਇੰਨਾ ਹੌਲਾ ਬੈਗ ਤਾਂ ਨਹੀਂ ਅਲਾਉਡ ਤੁਹਾਨੂੰ ਸਕੂਲ 'ਚ।
ਲੰਚ ਲਿਆਂਦੇ ਹੋਏ ਆ ਕਿ ਨਹੀਂ?
ਨਾ।
ਲੰਚ ਲਿਆਂਦੇ ਹੋਏ
ਇਹ ਚੱਕ ਕੇ ਉੱਥੇ ਹੀ ਰੱਖ ਕੇ ਆ।
ਲਓ ਵੀ, ਵੈਰੀ ਵੈਰੀ ਗੁੱਡ ਮਾਰਨਿੰਗ। ਦਸੰਬਰ ਦਾ ਮਹੀਨਾ ਸਟਾਰਟ ਹੋ ਗਿਆ, ਠੰਡ ਜੋਰਾਂ ਸ਼ੋਰਾਂ ਨਾਲ ਵੀ ਸਟਾਰਟ ਹੋ ਚੁੱਕੀ ਹੈ। ਇੱਧਰ ਵੇਖ ਲਓ, ਪਿੰਨਿਆਂ ਤੇ ਪਿੰਨੇ ਵਲੇ ਜਾਂਦੇ ਨੇ। ਇੱਧਰ ਬੀਬੀਆਂ ਨਗੁੰਦੂ- ਨਗੁੰਦਿਆਂ ਦੇ ਨਗੁੰਦੇ ਚੜੀ ਜਾਂਦੀਆਂ ਨੇ। ਕਹਿੰਦੇ ਮੇਰੇ ਵੀਰੋ,
ਕੁੰਡੇ ਦਾ ਨੀ ਕੁੰਡੇ ਨੇ ਕੁੰਡੇ ਪਾਏ ਆ, ਕੁੰਡੇ ਪਾਏ ਆ।
ਓਏ ਨਾ ਲੱਗੇ ਹੈ ਕੁੰਡੇ ਤੇ ਕੁੰਡੇ ਪਾਈ ਜਾਂਦੀਆਂ ਨੇ ਬੀਬੀਆਂ। ਤੇ ਤੁਹਾਨੂੰ ਪਤਾ ਏ ਠੰਡ ਦਾ ਮੌਸਮ ਗਾਂਹ ਤੇਜ਼ੀ ਨਾਲ ਵਧੇਗਾ। ਬਾਕੀ ਅਰਜਨ ਦੀ ਗੱਲ ਸੁਣੋ, ਸਨੋ ਹੀ ਨਾ ਕਿਤੇ ਪੈਣ ਲੱਗ ਪਵੇ, ਬਚਾ ਹੀ ਰੱਖੋ ਤੇ
ਕੁੰਡੇ
ਗੁੰਦੇ ਪਾਉਂਦੇ ਰਹੋ, ਗੁੰਦੇ ਪਾਉਂਦੇ ਰਹੋ ਆਦੇ।
ਨਹੀਂ, ਇਹ ਦੋ ਧਾਗੇ ਇੱਕੋ ਪਿੰਨੇ 'ਚ ਹੀ ਚਾੜੀ ਜਾਣੇ, ਇਹਦਾ ਕੀ ਮਤਲਬ?
ਹਾਂ, ਮੋਟਾ ਹੋ ਜੂ ਹੁਣ ਉਹ ਕਹਿ ਰਾ ਉਹ ਬੰਨਾ ਨਹੀਂ ਹੈਗਾ, ਇੰਨੀ ਪਤਲੀ ਪਤਲੀ ਬਣੂਗੀ। ਉਹਨੂੰ ਦੋ ਇੱਕੇ ਵਾਰੀ ਐ।
ਹੂੰ ਮਤਲਬ ਪਤਲੇ ਤੇ ਵਰਕ ਜ਼ਿਆਦਾ ਕਰਨਾ ਪੈਣਾ, ਉਹੀ ਕੁੰਡੇ ਤਾਂ ਉਹੀ ਲੰਘਣੇ ਆ।
ਹੂੰ
ਮੋਟੇ ਧਾਗੇ ਦੇ ਲੰਘਾਈਏ ਤੇ ਛੇਤੀ ਲੰਘ ਜਾਣੇ ਹਨਾ। ਵਾਹ ਵੀ ਵਾਹ, ਬੀਬੀਆਂ ਲੱਗੀਆਂ ਦੇ ਤੇਰੇ ਤੇ।
ਹੂੰ ਨਹੀਂ ਨਹੀਂ ਫਰਕ ਆ ਤਾਂ।
ਇਹ ਮੋਟੀ ਆ, ਮੋਟੀ ਆ, ਮੰਮੀ ਨੇ ਸਕੀਮ ਬਣਾਈ ਆ। ਲੈ ਉਹਦਾ ਰੰਗ ਨਹੀਂ ਨਹੀਂ ਫਰਕ ਆ।
ਨਹੀਂ ਨਹੀਂ ਹੈ ਮੋਟੀ ਆ।
ਨਹੀਂ ਭਰਾਵਾ, ਰੰਗ ਦਾ ਵੀ ਬਹੁਤ ਫਰਕ ਆ।
ਰੰਗ ਦਾ ਤਾਂ ਫਰਕ ਹੀ ਹੋਣਾ।
ਇਹ ਵੇ ਮਹਿਰੂਨ ਜੇ ਚ ਆ ਜਾਂਦਾ, ਉਹ ਦੂਜੇ ਚ ਲਾਲੀ ਜੇ ਚ। ਮਾੜਾ ਜਿਹਾ ਵਿਹੜਾ ਤਿਆਰ ਕੀ ਹੋ ਗਿਆ ਹੈ ਤੇ ਸਾਰੇ ਟੱਬਰ ਨੂੰ ਹੀ ਇੱਥੇ ਬਹਿਣਾ ਆ ਗਿਆ ਹੁਣ।
ਤਿਆਰ ਵੀ ਮੈਂ ਹੀ ਕਰਾਇਆ।
ਸਵਾਹ ਤਿਆਰ ਕਰਾਇਆ ਇੱਥੇ। ਹਾਂ, ਕਿੱਡੀ ਆਪ ਲੱਗੀ ਰਹੀ ਕਈਆਂ ਚੱਕ ਕੇ ਵੇਖੀ, ਕੜਾਈਏ ਕੜਾਈਏ ਸਿਰ ਤੇ ਰੱਖੇ ਸੀ ਕਿੱਡੇ ਨੇ ਵੇਖੀ।
ਪੁੱਛ ਲਾ ਉਹਨੂੰ, ਪੁੱਛ। ਨਹੀਂ ਭਿੰਦੇ, ਤੂੰ ਦੱਸੀ ਮੈਨੂੰ, ਤੂੰ ਦੱਸੀ ਕੱਲ ਕਿਹਨੇ ਤਿਆਰ ਤਿਆਰ ਤਿਆਰ
ਨਹੀਂ, ਵਿਹੜਾ ਤਿਆਰ ਕਰਾਇਆ ਇੱਥੇ।
ਆਹ ਨੀ ਪੱਟੀਆਂ ਫੇਰ ਤੂੰ, ਆਹ ਨੀ ਪੱਟੀਆਂ ਫੇਰ।
ਲੈ ਐਂ ਕਰ, ਇੱਕ ਬੀਬੀ ਦੇ ਸਿਰ ਤੇ ਕੜਾਈਆ ਰਖਾ ਦੇ। ਮੰਜੀ ਵੇਖ ਆਉਂਦੀ ਉਹਦੀ, ਲੈ ਮੰਜੀ ਡਾਓ ਬਈ ਉਹਦੀ ਲੰਮੇ ਰੋਗ। ਚਲੋ ਵੀ ਵਧੀਆ, ਸੂਰਜ ਬਾਹਰ ਨਿਕਲਿਆ ਦੇਵਤਾ ਜੀ ਬਾਹਰ, ਧੁੱਪ ਲੱਗੀ ਆ ਤੇ ਇਧਰ ਪਿੰਨੇ ਫੜ ਲੈਣੇ ਆ ਤੇ ਬਸ
ਉਧਰੋਂ ਮੰਜੀ ਖੁੱਭ ਗਈ ਆ ਤੇ ਇੱਧਰ ਆਣ ਕੇ ਬਹਿ ਗਈ ਆ।
ਹੁਣ ਮੈਂ ਕਿਹਾ ਇਧਰੋਂ ਘੁਮਾ ਲਵਾਂ।
ਆ ਚੱਕ, ਇੱਧਰ ਵੀ ਖੁੱਭ ਗਈ, ਇੱਧਰੋਂ ਵੀ ਖੁੱਭ ਗਈ।
ਬਰਾਬਰ ਹੋ ਗਈ ਹੁਣ।
ਮੈਂ ਕਿਹਾ ਪੱਧਰੀ ਕਰਦਾ।
ਕਰਤੀ ਪੱਧਰੀ। ਲੈ ਹੁਣ ਉਹ ਬਹਿ ਗਿਆ, ਹੁਣ ਦੋਵੇਂ ਪਾਸੇ ਖੁੱਭ ਜਾਣੀ।
ਲੈ ਹੁਣ ਉਹਨੇ ਉਹ ਉਹ ਵੀ ਤਾਂ ਪਾਵਾ ਖਬੋ ਹੀ ਦਿੱਤਾ ਉਹਨੇ।
ਇਹ ਹੌਲੀ ਹੌਲੀ ਮੰਜੀ ਦਾ ਬੇਸ ਸਾਰਾ ਧਰਤੀ ਨਾਲ ਚਿੰਬੜ ਜਾਣਾ।
ਦੋਵੇਂ ਇੱਕੋ ਜਿੱਡੇ ਆ।
ਸਾਨੂੰ ਘਰ ਉੱਚਾ ਕਰਾਏ ਦਾ ਕੀ ਫਾਇਦਾ, ਸਾਡੀਆਂ ਮੰਜੀਆਂ ਤਾਂ ਫੇਰ ਖੁੱਭ ਜਾਂਦੀਆਂ, ਗਰਾਊਂਡ ਤੇ ਹੋ ਜਾਂਦੇ।
ਆ ਕਹਿੰਦਾ ਮੇਰਾ ਲੱਕ ਘੁੱਟ ਦੋ, ਉਹ ਕਹਿੰਦੀ ਮੇਰੀਆਂ ਬਾਹਾਂ ਸਿੱਧੀਆਂ ਕਰ ਦੋ।
ਕੁੱਟਣਾ ਨਹੀਂਗਾ ਲੱਕ ਆਪਣਾ ਤਾਂ ਲੱਕ ਨੂੰ ਖਿੱਚ ਹੀ ਪਾਉਣੀ ਬਸ।
ਤੇ ਤੇਰੀ ਕੰਬਾਂ ਨੂੰ ਕੀ ਕਰਨਾ ਵਾ?
ਮੇਰਾ ਮੋਢਾ ਜ਼ਿਆਦਾ ਪੀੜ ਕਰਦਾ ਵਾ।
ਮੋਢੇ ਖਿੱਚਣੇ ਆ?
ਮੋਢੇ ਤੇ ਇਹ ਆ ਨਾ ਹੋਵੇ ਮੇਰੇ ਉਦੋਂ ਤੇਰਾ ਚੀਕਾਂ ਪਵਾਉਂਦੇ ਹੋਵੇ।
ਆ ਜਾ, ਮੈਂ ਤੈਨੂੰ ਦੱਸਦਾ ਕਿਵੇਂ ਕਰਨਾ।
ਚਲੋ ਜੀ।
ਹੂੰ
ਆਹ ਚੀਜ਼ ਇੱਥੋਂ ਰੱਖੀ ਮੋਢੇ ਤੇ ਹੱਥ,
ਨਹੀਂ ਨਹੀਂ, ਮੋਢੇ ਤੇ ਹੱਥ ਨਹੀਂ, ਪੀੜ ਕਿੱਥੋਂ ਨਿਕਲਦੀ ਹੈ?
ਇੱਥੇ ਮੋਢੇ ਤੇ ਹੱਥ ਰੱਖੀ, ਆਹ ਜਿਹੜੀ ਚੀਜ਼ ਆ ਇਹਨੂੰ ਦੱਬ, ਫੇਰ ਮੇਰੀ ਬਾਂਹ ਦਾ ਕੜਾਕਾ ਨਿਕਲਣਾ।
ਇੱਧਰਲੇ ਬੰਨੇ ਦੀ।
ਆਹ ਵੇ ਇੱਧਰਲੀ।
ਅੱਛਾ, ਆ ਬੰਦ ਛੱਡ, ਛੱਡ ਪਹਿਲਾਂ ਢਿੱਲੀ ਦਾ, ਉਹ ਢਿੱਲੇ ਦਾ ਛੱਡ ਦੇ ਪਹਿਲਾਂ ਮਾਵੇਂ।
ਇਹਨੂੰ ਨਹੀਂ ਚੁੱਕਣਾ, ਇਹਨੂੰ ਨਹੀਂ ਚੁੱਕਣਾ ਪਿਓ ਵਾ।
ਹੂੰ ਵੇਖ।
ਸਿਰ ਤਾਂ ਹਟ ਜੂਗਾ। ਦੀ ਘਰ ਵਾਲੀ ਦੀ ਟੋਪੀ ਲੈ ਕੇ ਆਇਆ ਨਾ ਫੁੱਲਾਂ ਵਾਲੀ।
ਹਾਂ ਹਾਂ, ਘਰ ਦੀ ਦੀ ਦੱਸ ਯਾਰ, ਜੋ ਘਰ ਦੀ ਮੇਰੀ ਤੇ ਮੈਂ ਚੀਜ਼ ਵੀ ਉਹਦੀ ਲੈ ਹੀ ਸਕਦਾ, ਟੋਪੀ ਟਾਪੀ ਦਾ ਇਹ।
ਆਏ ਓਏ, ਸਲ- ਸੂਟ ਸਲਵਾਰ ਵੀ ਚੱਲੂ।
ਲੈ ਸੂਟ ਸਲਵਾਰ
ਤੇ ਉਹਦਾ ਤਾਂ ਘਰ ਦੀ ਤੇਰੀ ਤੇ ਸੂਟ ਸਲਵਾਰ ਵੀ ਤੇਰਾ ਹੀ।
ਲੈ, ਤੇ ਆ ਵੀ ਹੁਣ ਪਾ ਹੀ ਲੈਂਦੀਆਂ ਕੁੜੀਆਂ ਟੋਪੀ।
ਗੱਲ ਤੇ ਬਈ ਜੈਨੂਇਨ ਆ ਨਹੀਂ ਪਾਉਂਦੀਆਂ।
ਲੈ ਪਾਉਂਦੀਆਂ ਕਿਉਂ ਨਹੀਂ ਗਿਆ ਤਾਈ?
ਨਾ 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 ਨਾ, ਇਹ ਨਹੀਂ,
ਦੱਸ ਤੂੰ ਤੂੰ ਮੇਰੀ ਸਪੋਰਟ ਕਰਨੀ ਤਾਈ ਅੱਜ।
ਇਹ ਤੇ
ਨਹੀਂ, ਉਹਦੀ ਫੁੱਲਾਂ ਤੋਂ ਬਿਨਾਂ ਵਾ ਤੇ ਤੇਰੀ ਟੁੱਟੇ ਵਾਲੀ।
ਅੱਜ।
ਆਵੇ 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 ਆਵੇ, ਕਲਿੱਪ ਲੱਗਾ।
ਬੰਦੇ ਦੇ ਟੁੱਟੇ ਵਾਲੀਆਂ
ਹਾਂ, ਲੱਗਾ। ਮੈਂ ਤੈਨੂੰ ਕਹੀ ਜਾਂਦਾ ਵੀ ਘਰ ਦੀ ਦੀ ਟੋਪੀ ਆ ਭਰਾਵਾ।
ਆ ਲਾਟੂ ਰਾਮ ਦਾ ਵਾਕਈ।
ਸਾਡੇ ਘਰੇ ਛੇ ਮਹੀਨੇ ਕੰਮ ਚੱਲਦੇ ਨੂੰ ਹੋ ਗਿਆ, ਇੱਕ ਮਹੀਨਾ ਆਇਆ, ਛੁੱਟੀਆਂ ਹੀ ਆ ਬਾਕੀ।
ਨਹੀਂ ਨਹੀਂ, ਆ ਵੀ ਮੇਰੇ ਆ ਵੀ ਮੈਂ ਤਾਂ ਕਹਿੰਦਾ ਲਟਕਣ ਜੇ ਵਾਲਾ ਹੈਗਾ ਵਾ ਜਗਾੜ।
ਓਏ, ਲੱਖੇ ਦੇ ਵੀ ਤਾਂ ਪਲੇਨ ਹੀ ਪਾਈ ਆ।
ਓਏ, ਮੈਂ ਉਹ ਟੋਪੀ ਥੋੜਾ ਦਾ ਮਫਲਰ ਆ।
ਕਰੋ ਜੀ, ਕਰੋ ਸ਼ੁਰੂ।
ਪਿੰਡਾਂ ਦੀਆਂ ਗੱਲਾਂ ਦੀ ਪਿੰਡਾਂ ਦੀਆਂ ਗੱਲਾਂ ਵੀ ਅਜੀਬ ਹੁੰਦੀਆਂ ਨੇ। ਉੱਥੇ ਘਰ ਵਿੱਚ ਘਰ
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਐਂ ਕਰਨਾ ਸੀ ਨਾ।
ਨਹੀਂ।
ਮੰਮੀ, ਤੂੰ ਹੀ ਕੋਈ ਦੱਸ ਦੇ।
ਮੈਂ ਕੀ ਦੱਸਦਾ?
ਇੱਟਾਂ ਦੇ ਹੋ ਸਕਦੇ ਆ ਪਰ ਰਿਸ਼ਤੇ ਨਹੀਂ। ਉਹ ਸੱਚੀਆਂ ਮੁਸਕਾਨਾਂ ਨਾਲ ਬਣੇ ਹੁੰਦੇ ਨੇ। ਪਿੰਡ 'ਚ ਲੋਕ ਹਾਲ ਪੁੱਛਣ ਨਹੀਂ ਆਉਂਦੇ, ਉਹ ਤੁਹਾਨੂੰ ਵੇਖ ਕੇ ਹੀ ਸਮਝ ਜਾਂਦੇ ਨੇ ਕਿ ਬੰਦੇ ਦੇ ਦਿਲ ਵਿੱਚ ਖੁਸ਼ੀ ਹੈ ਜਾਂ ਗਮੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਚਿਹਰੇ ਤੇ ਹੈ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਗੁਰਸ਼ਰਨ ਬੋਲ ਰਿਹਾ।
ਸਤਿ ਸ੍ਰੀ ਅਕਾਲ ਜੀ।
ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
मैडम, तो कैसे आज नहीं आपको ठंड लग रही? ये आपने जुत्ती डाली है नीचे, बूट बूट सॉरी। किधर चले जे? ਕੀ ਕਰਨਾ? ਪੜਨ ਪੁੜਨ ਵੀ ਲੱਗ ਪਈਆਂ। ਆ ਵੇਖੀ, ਆ ਗਿਆ ਕਿੱਡਾ ਵੱਡਾ ਭਾਈ। ਵੱਡਾ ਭਾਈ ਕਿੱਥੇ ਆ? ਡੌਨ ਸਾਹਿਬ ਲੱਗੇ ਹੋਏ ਨੇ ਕੰਮ ਕਰਨ। ਕਾਹਦਾ ਕੰਮ ਕਰ ਰਹੇ ਹੋ ਤੁਸੀਂ? ਮੈਂ ਤਾਂ ਇਹ ਕਿਦਾਂ ਨਕਲ ਮਾਰ ਕੇ ਕਰ ਰਹੇ ਹੋ ਤੁਸੀਂ ਕਿ ਇਦਾਂ?
ਨਹੀਂ, ਇਹ ਤਾਂ ਮੈਮ ਨੇ ਕਰਾਇਆ ਸੀ, ਮੇਰੇ ਤੋਂ ਕੰਪਲੀਟ ਨਹੀਂ ਹੋਇਆ।
ਤੁਸੀਂ ਉਹ ਕਾਪੀ ਆਪਦੀ ਤੇ ਲਿਖ ਰਹੇ ਹੋ ਨਾ? ਇਹ ਕਿਹੜਾ ਸਮ?
ਉਹ ਤਾਂ ਮੈਨੂੰ ਤਾਂ ਆਪ ਨੂੰ ਨਹੀਂ ਆਉਂਦਾ।
ਆਉਂਦਾ ਨਹੀਂ ਤੈਨੂੰ? ਅੱਜ ਤੂੰ ਕੰਮ ਕਿਵੇਂ ਕਰੀ ਜਾਂਦੀ ਸਾਰੇ ਕੰਮ ਛੱਡ ਕੇ?
ਕੰਮ ਬਹੁਤ ਪਿਆ ਸੀਗਾ, ਮੈਮ ਕਹਿੰਦੇ ਸੀ।
Very good. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਦੇ ਇੱਧਰ ਵੇਖ ਕੇ।
ਸਤਿ ਸ਼੍ਰੀ ਅਕਾਲ।
ਇੱਧਰ ਵੇਖ ਕੇ, ਇੱਧਰ ਇਹ, ਇੱਧਰ ਨੂੰ ਵੇਖ ਤਾਂ ਨੂੰ। ਕੀ ਹੋਇਆ, ਰੋਈ ਕਾ ਆ? ਇਹ ਵੇਖੋ, ਆ ਹੈਗੀ ਪ੍ਰਭ ਦੀ ਲਿਖਾਈ, ਆ ਹੈਗੀ ਮੇਰੀ। ਕਿਹਦੀ ਲਿਖਾਈ ਸੋਹਣੀ ਆ, ਦੱਸ ਕਿਹਦੀ?
ਆ ਲਾਈਨ ਦੇ ਉੱਤੇ ਲਾਈਨ ਮਾਰੀ।
ਤੂੰ ਲਿਖ ਕੇ ਵਿਖਾਈ ਕਿਵੇਂ ਕਿਵੇਂ ਤੂੰ ਮੈਨੂੰ ਵਿਖਾ, ਤੇਰੀ ਲਿਖਾਈ ਸੋਹਣੀ ਕਿ ਮੇਰੀ, ਦੱਸ।
ਕਿੱਥੇ ਆ ਤੁਸੀਂ?
ਹੈਂ, ਮੈਂ ਇੱਥੇ ਸੀਗਾ, ਆ ਲਿਖਣ ਲੱਗਾ।
ਆ ਪਹਿਲੇ ਲਿਖਾ।
ਹੁਣ ਪੈਨ ਮੈਂ ਆਪਦੇ ਲਈ ਪੈਨ ਬਦਲ ਗਈ।
ਤੇ ਲੈ, ਉਹ ਬਲੈਕ ਸੀਗਾ, ਬਲੂ।
ਲਿਖਾਈ ਮੇਰੀ ਜ਼ਿਆਦਾ ਸੋਹਣੀ ਆ, ਤੇਰੀ ਤਾਂ ਲਿਖਾਈ ਦਾ ਬੇੜਾ ਗਰਕ ਆ। ਰਾਈਟਿੰਗ ਮਾਈ ਗੁੱਡ।
ਮੇਰੀ ਹੈ।
ਪਵੇ ਐ ਵਾਡੇ ਐ ਵਾਡੇ ਐ ਵਾਡੇ ਮੋਟੂ ਐ ਵਾਡੇ ਐ।
ਇੱਜ਼ਤ ਸਭ ਨੂੰ ਬੜੀ ਪਿਆਰੀ ਹੁੰਦੀ ਆ। ਇੱਜ਼ਤ ਚਾਹੇ ਮਾਂ ਪਿਓ ਦੀ ਹੋਵੇ, ਇੱਜ਼ਤ ਸੱਸ ਸਹੁਰੇ ਦੀ ਹੋਵੇ, ਪਤੀ ਦੀ, ਘਰ ਵਾਲੇ ਦੀ ਹੋਵੇ ਜਾਂ ਫਿਰ ਬੱਚਿਆਂ ਦੀ ਹੋਵੇ, ਸਭ ਨੂੰ ਇੱਜ਼ਤ ਚਾਹੀਦੀ ਆ। ਪਰ ਸਾਡੀ ਔਰਤ ਦੀ ਇੱਜ਼ਤ ਉਹ ਕੋਈ ਨਹੀਂ ਸੋਚਦਾ। ਚਾਹੇ ਹਸਬੈਂਡ ਰਸਤੇ 'ਚ ਹੋਵੇ ਅਤੇ ਉਹ ਸਾਨੂੰ ਕਾਲ ਕਰਕੇ ਕਹਿ ਦੇਵੇ ਨਾ ਕਿ ਮੇਰੇ ਲਈ ਅੱਜ ਤੂੰ ਕੁਛ ਖਾਸ ਜਿਹਾ ਬਣਾ ਦੇ, ਮੈਂ ਜਲਦੀ ਦੇ ਵਿੱਚ ਹਾਂ, ਅਤੇ ਔਰਤ ਚਾਹੇ ਜਿੰਨੀ ਮਰਜ਼ੀ ਥੱਕੀ ਹੋਵੇ, ਟੁੱਟੀ ਹੋਵੇ, ਬਿਮਾਰ ਹੋਵੇ, ਉਹ ਭੱਜ ਕੇ ਕਿਚਨ 'ਚ ਆ ਜਾਏਗੀ ਔਰ ਆ ਕੇ ਉਹਦੇ ਲਈ ਖਾਣਾ ਬਣਾਉਣ ਲੱਗ ਜਾਏਗੀ ਅਤੇ ਉਹੀ ਪਤੀ ਦੇ ਅੱਗੇ ਪਰੋਸ ਕੇ ਰੱਖ ਦਿੰਦੀ ਆ। ਜਿੱਦਾਂ ਹੀ ਪਤੀ ਉਹਨੂੰ ਖਾਣ ਲੱਗਦਾ ਤਾਂ ਉਹ ਉਹਦੇ ਵਿੱਚ ਢੇਰ ਸਾਰੇ ਨੁਕਸ ਕੱਢ ਦਿੰਦਾ ਹੈ।
ਹਾਏ, ਇਹਦੇ 'ਚ ਤੇ ਨਮਕ ਘੱਟ ਆ, ਅੱਜ ਇਹਦੇ 'ਚ ਤੇ ਮਿਰਚ ਵੱਧ ਆ, ਇਹ ਤੇ ਤੂੰ ਜਲਾ ਦਿੱਤਾ ਏ, ਇਹ ਤੇ ਅੱਜ ਫਿੱਕਾ ਰਹਿ ਗਿਆ ਏ, ਇਹ ਤੇ ਖੱਟਾ ਏ ਤੇ ਮਿੱਠਾ ਏ। ਅਤੇ ਉਹ ਇੱਕ ਵਾਰ ਵੀ ਇਹ ਨਹੀਂ ਸੋਚਦਾ ਕਿ ਮੈਂ ਜਿਸ ਔਰਤ ਨੂੰ ਇੱਕ ਵਾਰੀ ਕਾਲ ਕਰਕੇ ਕਿਹਾ, ਜੇ ਇਹਦੀ ਜਗ੍ਹਾ ਮੇਰੀ ਆਪਣੀ ਭੈਣ, ਮੇਰੀ ਆਪਣੀ ਮਾਂ ਜਾਂ ਕੋਈ ਵੀ ਹੁੰਦਾ, ਸ਼ਾਇਦ ਉਹ ਇੱਕ ਪਲ ਨੂੰ ਦੋ ਮਿੰਟ ਲਾ ਦਿੰਦਾ ਮੇਰੇ ਕੋਲ ਮੇਰੀ ਜ਼ਰੂਰਤ ਪੂਰੀ ਕਰਨ ਨੂੰ। ਅਤੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਵਾਈਫ ਬਹੁਤ ਮਾੜੀਆਂ ਹੁੰਦੀਆਂ ਨੇ, ਮੁੰਡਿਆਂ ਨੂੰ ਮਗਰ ਲਾ ਲੈਂਦੀਆਂ ਨੇ। ਬਿਲਕੁਲ ਨਹੀਂ, ਇੱਦਾਂ ਕਦੇ ਨਹੀਂ ਹੁੰਦਾ। ਜਿਹੜੀ ਕੁੜੀ ਨੇ ਆਪਣਾ ਸਾਰਾ ਕੁਝ ਛੱਡ ਕੇ ਤੁਹਾਡੇ ਨਾਂ 'ਤੇ ਲਾ ਦਿੱਤਾ, ਉਹਨੂੰ ਬਦਲੇ 'ਚ ਦੋ ਬੋਲ ਮਿੱਠੇ ਅਤੇ ਤਾਰੀਫ ਦੇ ਬੋਲ ਦਿਆ ਕਰੋ। ਇੰਨਾ ਤਾਂ ਕਹਿ ਦਿਆ ਕਰੋ ਕਿ ਹਾਂ, ਅੱਜ ਤੂੰ ਬਹੁਤ ਮਿਹਨਤ ਕਰਕੇ ਮੇਰੇ ਲਈ ਨਵੀਂ ਚੀਜ਼ ਬਣਾਈ ਹੈ, ਤੇਰਾ ਧੰਨਵਾਦ। ਧੰਨਵਾਦ ਦੇ ਨਾਲ ਕੁਛ ਜ਼ਿਆਦਾ ਨਹੀਂ ਹੋ ਜਾਣਾ। ਜਿਵੇਂ ਅੱਜ ਮੇਰੇ ਹਸਬੈਂਡ ਰਸਤੇ ਦੇ ਵਿੱਚ ਸਨ ਅਤੇ ਕਹਿੰਦੇ, ਮੈਂ ਬੜੇ ਕੁਇੱਕ ਵਾਂ ਅਤੇ ਮੈਨੂੰ ਨਾ ਤੂੰ ਫਟਾਫਟ ਚੀਜ਼ ਆਮਲੇਟ ਬਣਾ ਦੇ। ਮੈਂ ਕਿਹਾ, ਜੋ ਹੁਕਮ ਮੇਰੇ ਆਕਾ, ਤੁਸੀਂ ਦੱਸੋ ਜੇ ਕਿ ਕਿੰਨੇ ਟਾਈਮ 'ਚ ਪਹੁੰਚ ਰਹੇ ਹੋ, ਪਰ ਮੈਂ ਚੀਜ਼ ਆਮਲੇਟ ਤਾਂ ਤੁਹਾਡੇ ਲਈ ਬਣਾ ਦਾਂਗੀ, ਬਦਲੇ 'ਚ ਮੈਨੂੰ ਕੀ ਮਿਲੇਗਾ? ਕਹਿੰਦੇ, ਮੈਂ ਬਦਲੇ 'ਚ ਤੇਰੇ ਲਈ ਇੱਕ ਚੀਜ਼ ਕਰਾਂਗਾ ਕਿ ਤੂੰ ਆਪਣੀ ਚਾਹ ਬਣਾ ਕੇ ਰੈਡੀ ਰੱਖ ਅਤੇ ਮੈਂ ਉਹ ਚਾਹ ਤੇਰੇ ਪੀਂਦੇ ਪੀਂਦੇ ਤੇਰੇ ਕੋਲ ਬੈਠ ਜਾਂਗਾ। ਮੈਨੂੰ ਤਾਂ ਚੜ੍ਹ ਗਿਆ ਚਾਅ ਕਿ ਅੱਜ ਮੇਰੇ ਹਸਬੈਂਡ ਨੇ ਮੈਨੂੰ ਇੰਨੀ ਵੱਡੀ ਗੱਲ ਕਿੱਦਾਂ ਕਹਿ ਦਿੱਤੀ, ਕਿਉਂਕਿ ਮੇਰੇ ਲਈ ਸਭ ਤੋਂ ਮੈਟਰ ਕਰਦਾ ਹੈ ਉਹਨਾਂ ਦਾ ਟਾਈਮ ਜੋ ਮੇਰੇ ਨਾਲ ਸਪੈਂਡ ਕਰਨਗੇ। ਮੈਨੂੰ ਇਹ ਮੈਟਰ ਨਹੀਂ ਕਰਦਾ ਉਹ ਮੇਰੇ ਲਈ ਕੋਈ ਮਹਿੰਗੇ ਗਿਫਟ ਲੈ ਕੇ ਆਉਣ ਜਾਂ ਉਹ ਮੈਨੂੰ ਕਿਤੇ ਸ਼ੋਪਿੰਗ ਕਰਾਉਣ ਜਾਂ ਮੈਨੂੰ ਘੁਮਾਉਣ ਫਿਰਾਉਣ ਲੈ ਕੇ ਜਾਣ। ਮੈਂ ਇਹੋ ਜਿਹੀ ਬਿਲਕੁਲ ਵੀ ਨਹੀਂ ਹਾਂ। ਮੈਨੂੰ ਤਾਂ ਵੈਸੇ ਹੀ ਆਪਣਾ ਘਰ ਬੜਾ ਪਸੰਦ ਹੈ, ਚਾਹੇ ਉਹ ਜਿਹੋ ਜਿਹਾ ਮਰਜ਼ੀ ਹੋਵੇ। ਮੈਨੂੰ ਘਰ 'ਚ ਰਹਿ ਕੇ ਬੜਾ ਸਿਕਿਓਰ ਫੀਲ ਹੁੰਦਾ ਹੈ। ਅਤੇ ਜਿੱਦਾਂ ਹੀ ਉਹਨਾਂ ਦਾ ਆਮਲੇਟ ਬਣ ਕੇ ਰੈਡੀ ਹੋਇਆ, ਮੈਂ ਵੀ ਫਿਰ ਆਪਦੇ ਲਈ ਬੀਟ ਵਾਲੀ ਕੌਫੀ ਤਿਆਰ ਕਰ ਲਈ। ਕੌਫੀ ਬਣਾ ਕੇ ਮੈਂ ਵੀ ਪਲੇਟ ਦੇ ਵਿੱਚ ਰੱਖ ਲਈ ਅਤੇ ਵੇਟ ਕਰਨ ਲੱਗੀ ਕਦੋਂ ਮੇਰੇ ਹਸਬੈਂਡ ਘਰ ਆਉਣਗੇ, ਕਿਉਂਕਿ ਉਹਨਾਂ ਦੇ ਨਾਲ ਬੈਠ ਕੇ ਜੋ ਮੈਂ ਗੱਪਸ਼ੱਪ ਕਰਨੀਆਂ ਨੇ, ਜੋ ਗੱਲਾਂ ਕਰਨੀਆਂ ਨੇ, ਮੈਨੂੰ ਤਾਂ ਬੜਾ ਵਧੀਆ ਲੱਗਣਾ ਹੈ, ਕਿਉਂਕਿ ਹਫ਼ਤੇ ਦੇ ਵਿੱਚ ਇੰਨਾ ਟਾਈਮ ਨਹੀਂ ਹੁੰਦਾ। ਅਤੇ ਕੌਫੀ ਵੀ ਇੰਨੀ ਵਧੀਆ ਬਣ ਗਈ ਕਿ ਅੱਜ ਕੌਫੀ ਦਾ ਟੇਸਟ ਮੈਨੂੰ ਬੜਾ ਵਧੀਆ ਲੱਗਾ। ਵੈਸੇ ਉਹ ਚੰਗੀ ਨਹੀਂ ਲੱਗਦੀ, ਸ਼ਾਇਦ ਸਾਥ ਚੰਗੇ ਲੋਕਾਂ ਦਾ ਸੀ। ਸੋ ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ। ਔਰਤਾਂ ਨੂੰ ਕਦੇ ਮਹਿੰਗੇ ਗਿਫਟਾਂ ਦੀ ਲੋੜ ਨਹੀਂ ਹੈ, ਤੁਹਾਡੇ ਪਿਆਰ ਦੀ ਲੋੜ ਹੈ, ਤੁਹਾਡੀ ਇੱਜ਼ਤ ਦੀ ਲੋੜ ਹੈ, ਤੁਹਾਡੀ ਕੇਅਰ ਦੀ ਲੋੜ ਹੈ।